ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਦਿਨ ਪ੍ਰਤੀ ਦਿਨ ਜਿਹੜੀ ਆਮ ਆਦਮੀ ਪਾਰਟੀ ਦਾ ਪਰਿਵਾਰ ਜਿਹੜਾ ਵੱਧਦਾ ਜਾ ਰਿਹਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜਿਹੜੇ ਵੱਡੇ, ਮੈਂ ਕਹਿ ਸਕਦਾ, ਪਾਰਟੀ ਦੇ ਆਗੂ ਸਾਹਿਬਾਨ ਵਿਰੋਧੀ ਪਾਰਟੀਆਂ ਦੇ, ਉਹ ਵੀ ਨਾਲ ਜਿਹੜੇ ਨੇ ਆਉਂਦੇ ਤੁਹਾਨੂੰ ਨਜ਼ਰ ਆਉਣਗੇ, ਕਿਉਂਕਿ ਆਮ ਆਦਮੀ ਪਾਰਟੀ ਆਪਣੇ ਕੰਮ ਦੇ ਨਾਮ ਨਾਲ ਜਾਣੀ ਜਾਂਦੀ ਹੈ। ਆਮ ਆਦਮੀ ਪਾਰਟੀ ਲੋਕਾਂ ਦੇ ਹਿੱਤ ਲਈ ਜਾਣੀ ਜਾਂਦੀ ਹੈ। ਸੋ ਅੱਜ ਭਾਰਤੀ ਜਨਤਾ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਹਰਕੀਰਤ ਸਿੰਘ ਅਰੋੜਾ ਜੀ, ਜਿਹੜੇ ਜ਼ਿਲ੍ਹਾ I T cell B J P Ludhiana ਤੋਂ ਜਿਹੜੇ ਕੋ ਕਨਵੀਨਰ ਸੀ, ਅੱਜ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ। ਮੈਂ ਉਹਨਾਂ ਦੀ ਦਿਲ ਦੀ ਗਹਿਰਾਈ ਤੋਂ ਜੀ ਆਇਆਂ ਆਖਦਾ ਹਾਂ। ਮਨਦੀਪ ਕੁਮਾਰ ਜੀ, ਉਹ ਵੀ ਬੀਜੇਪੀ ਤੋਂ ਨੇ। ਅਖਿਲੇਸ਼ ਕੁਮਾਰ ਜੀ, ਮੰਡਲ ਇੰਚਾਰਜ, ਉਹ ਵੀ ਬੀਜੇਪੀ ਤੋਂ ਨੇ। ਰਣਜੀਤ ਸਿੰਘ ਜੀ, ਰੋਹਿਤ ਕੁਮਾਰ ਮਿਸ਼ਰਾ ਜੀ ਔਰ ਨੇਹਾ ਰਾਣੀ ਜੀ, ਮੈਂ ਦਿਲ ਦੀ ਗਹਿਰਾਈ ਤੋਂ ਇਹਨਾਂ ਸਾਰਿਆਂ ਦਾ ਆਪਣੇ ਪਰਿਵਾਰ ਦੇ ਵਿੱਚ ਆਉਣ ਤੇ ਜੀ ਆਇਆਂ ਆਖਦਾ ਹਾਂ। ਉਸ ਤੋਂ ਬਾਅਦ ਰਜਤ ਜੀ, ਮਨੂ ਰਾਣਾ ਜੀ, ਸ਼ਮਸ਼ੇਰ ਜੀ, ਸੰਧੂ ਜੀ, ਅਮਨ ਜੀ, ਰਵੀ ਅਰੋੜਾ ਜੀ, ਇਹ ਵੀ ਪਰਿਵਾਰ ਜਿਹੜੇ ਆਏ ਨੇ, ਮੈਂ ਇਹਨਾਂ ਦਾ ਵੀ ਆਮ ਆਦਮੀ ਪਾਰਟੀ ਦੇ ਵਿੱਚ ਜੀ ਆਇਆਂ ਆਖਦਾ ਹਾਂ। ਐਨ ਐਸ ਯੂ ਆਈ ਤੋਂ ਆਏ ਨੇ ਜਿਹੜੇ ਕਾਂਗਰਸ ਦੇ, ਮੈਂ ਕਹਿ ਸਕਦਾ ਵੀ ਉਹਨਾਂ ਦਾ ਪਰਿਵਾਰ ਛੱਡ ਕੇ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਨੇ, ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਉਸ ਤੋਂ ਬਾਅਦ ਮੈਂ ਦੱਸਣਾ ਚਾਹੁੰਦਾ ਵੀ ਜੈਦੀਪ ਸਿੰਘ, ਉਹ ਵੀ ਅੱਜ ਸਾਰੇ ਪਰਿਵਾਰ ਸਮੇਤ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ। ਦਲਜੀਤ ਸਿੰਘ ਬਸੰਤ ਜੀ ਦੀ ਅਗਵਾਈ ਦੇ ਹੇਠ ਇਹ ਜਿਹੜਾ ਪਰਿਵਾਰ ਹੈ, ਇਹ ਅੱਜ ਨਾਲ ਆਇਆ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਔਰ ਇਹੋ ਬੇਨਤੀ ਕਰਾਂਗੇ ਵੀ ਹੁਣ ਤਗੜੇ ਹੋ ਕੇ ਸੰਜੀਵ ਅਰੋੜਾ ਜੀ ਨੂੰ ਜਿੱਥੇ ਘਰ ਘਰ, ਗਲੀ ਗਲੀ ਦੇ ਵਿੱਚ ਹਰ ਪਰਿਵਾਰ ਨੂੰ, ਹਰ ਬਜ਼ੁਰਗ ਨੂੰ ਆਪਣੇ ਜਿਹੜੇ ਵਿਚਾਰ, ਆਮ ਆਦਮੀ ਪਾਰਟੀ ਦਾ ਪ੍ਰਚਾਰ ਹੈ ਜਿਹੜਾ, ਉਹਦੇ ਵਿੱਚ ਪਹੁੰਚਾਉਣ ਦੇ ਵਿੱਚ ਰਾਤ ਦਿਨ ਇਹ ਵੀ ਟੀਮ ਜਿਹੜੀ ਹੈ ਸਾਡੀ ਮਿਹਨਤ ਕਰੂਗੀ। ਉਹ ਸੰਜੀਵ ਅਰੋੜਾ ਜੀ ਨੂੰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕਿਉਂਕਿ ਅੱਜ ਦਾ ਇੱਕ ਮਾਹੌਲ ਜਿਹੜਾ ਲੁਧਿਆਣਾ ਵੈਸਟ ਦਾ ਬਣਿਆ ਹੋਇਆ ਹੈ, ਲੋਕ ਪਿਆਰ ਕਰ ਰਹੇ ਨੇ, ਮਾਣ ਸਤਿਕਾਰ ਕਰ ਰਹੇ ਨੇ ਸੰਜੀਵ ਅਰੋੜਾ ਜੀ ਦਾ। ਥੋੜੇ ਦਿਨਾਂ ਦੇ ਵਿੱਚ ਵਿੱਚ ਸਾਡੇ ਮਹਿਬੂਬ ਨੇਤਾ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ, ਉਹ ਵੀ ਲੁਧਿਆਣਾ ਵੈਸਟ ਦੇ ਵਿੱਚ ਜਿਹੜੇ ਆ ਕੇ ਆਪਣਾ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਟੇਜਾਂ ਤੇ ਜਿਹੜੇ ਲੋਕਾਂ ਦਾ ਹਜੂਮ ਜਿਹੜਾ ਹੈ, ਉਹਨਾਂ ਨੂੰ ਵਿਚਾਰ ਚਰਚਾ ਕਰਨਗੇ ਔਰ ਨਵੇਂ ਜਿਹੜੇ ਪਰਿਵਾਰ ਆਉਣਗੇ ਲੁਧਿਆਣਾ ਵੈਸਟ ਦੇ ਵਿੱਚ, ਉਹਨਾਂ ਦਾ ਵੀ ਜਿਹੜਾ ਜੀ ਆਇਆਂ ਆਖਣਗੇ ਜੀ। ਸੋ ਮੈਂ ਇਹਨਾਂ ਸਾਰੇ ਪਰਿਵਾਰਾਂ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ।
ਬਹੁਤ ਬਹੁਤ ਧੰਨਵਾਦ। ਪਹਿਲਾਂ ਤਾਂ ਸਾਰਾ ਪਰਿਵਾਰ ਅੱਜ ਵਿਜੇ ਦਾਨਵ ਜੀ, ਸਨੀ ਮਾਸਟਰ ਜੀ, ਸਾਡੇ ਸੈਨਕਾ ਸਾਹਿਬ, ਸਾਰਿਆਂ ਨੇ ਮਿਲ ਕੇ ਮਿਹਨਤ ਕਰਕੇ ਸਾਰਿਆਂ ਨੂੰ ਦੱਸਿਆ। ਜਦ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਸੀਂ ਚਿੱਠੀ ਲੈ ਕੇ ਜਾਂਦੇ ਨਾ ਸਾਰਿਆਂ ਕੋਲ, ਇਹ ਚਿੱਠੀ ਸਾਰਾ ਕੁਝ ਲਿਖਿਆ ਹੈ। ਔਰ ਲੋਕੀ ਕਹਿੰਦੇ ਕਿ ਜੀ ਇੰਨੇ ਸਾਲ ਅਸੀਂ ਕਾਂਗਰਸ ਦੀ ਸੇਵਾ ਕੀਤੀ, ਕਿਉਂਕਿ ਐਨਐਸਯੂਆਈ ਤਾਂ ਰੀੜ੍ਹ ਦੀ ਹੱਡੀ ਹੈ ਕਾਂਗਰਸ ਦੀ, ਜਿੱਥੋਂ ਸ਼ੁਰੂਆਤ ਹੁੰਦੀ ਹੈ ਕਾਂਗਰਸ ਦੇ ਅੰਦਰ। ਅੱਜ ਜਦ ਐਨਐਸਯੂਆਈ ਦੇ ਤੇ ਭਾਰਤੀ ਜਨਤਾ ਪਾਰਟੀ ਦੇ ਯੂਥ ਆਗੂ ਆਪਣੀਆਂ ਪਾਰਟੀਆਂ ਛੱਡ ਕੇ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦਾ ਹਿੱਸਾ ਬਣਦੇ ਨੇ, ਇਸ ਪਾਰਟੀ ਦਾ ਹਿੱਸਾ ਬਣਦੇ ਆ, ਤੇ ਮੈਂ ਇਹਨਾਂ ਨੂੰ ਇੱਕ ਗੱਲ ਦੱਸਣਾ ਚਾਹੁੰਦਾ ਕਿ ਕਈ ਸਾਲ ਤੁਸੀਂ ਉਸ ਪਾਰਟੀਆਂ ਦੀ ਸੇਵਾ ਕੀਤੀ ਹੋਏਗੀ, ਪਰ ਤੁਹਾਡੇ ਅੱਗੇ ਜਿਹੜੇ ਬੰਦੇ ਬੈਠੇ ਨੇ, ਜਿਨ੍ਹਾਂ 'ਚ ਸਾਡੇ ਐਮਐਲਏ ਬਣੇ ਨੇ ਡਾਕਟਰ ਅਮਨ ਕੌਰ, ਨਾ ਇਹਨਾਂ ਦੇ ਫੈਮਿਲੀ 'ਚ ਕੋਈ ਪੋਲਿਟਿਕਸ 'ਚ ਸੀਗਾ, ਨਾ ਇਹਨਾਂ ਦੇ ਬੱਚਿਆਂ ਨੇ ਸਿਆਸਤ 'ਚ ਜਾਣਾ, ਕਿਉਂਕਿ ਜਿਹੜੀਆਂ ਪਾਰਟੀਆਂ ਹੁੰਦੀਆਂ ਹੈ, ਜੇ ਕਾਂਗਰਸ ਦੀ ਤੁਸੀਂ ਪ੍ਰੈਸ ਕਾਨਫਰੰਸ ਵੀ ਦੇਖ ਲਓ, ਇਹੋ ਜਿਹੇ ਬੰਦੇ ਪੰਜ ਛੇ ਬੈਠੇ ਨੇ ਜਿਹੜੇ ਬਜ਼ੁਰਗ ਹੋ ਗਏ ਲੇਕਿਨ ਕੁਰਸੀਆਂ ਛੱਡਣ ਨੂੰ ਤਿਆਰ ਨਹੀਂ। ਔਰ ਦੂਜੇ ਪਾਸੇ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਸ਼ੈਰੀ ਕਲਸੀ ਜੀ ਨੂੰ ਦੇਖ ਲਓ ਕਿ ਇਹ ਵੀ ਐਮਐਲਏ ਬਣੇ ਨੇ ਤੇ ਆਮ ਆਦਮੀ ਪਾਰਟੀ ਦੇ ਇੱਕ ਵਰਕਰ ਹੁੰਦੇ ਸੀਗੇ। ਮੈਨੂੰ ਦੇਖ ਲਓ, ਮੈਨੂੰ ਸੀਵਰੇਜ ਬੋਰਡ ਦਾ ਚੇਅਰਮੈਨ ਬਣਾਇਆ ਪਾਰਟੀ ਨੇ, ਕਦੀ ਕੋਈ ਸਿਆਸਤ 'ਚ ਨਹੀਂ ਰਿਹਾ। ਆਮ ਆਦਮੀ ਪਾਰਟੀ ਨਾਲ ਜੁੜਨ ਦਾ ਫਾਇਦਾ ਇਹ ਹੈਗਾ ਕਿ ਇਸ ਪਾਰਟੀ 'ਚ ਵੈਕਿਊਮ ਹੈ, ਤੁਸੀਂ ਇਹਦਾ ਹਿੱਸਾ ਬਣ ਕੇ ਚੇਂਜ ਜਿਹੜਾ ਹੈ, ਜਿਹੜਾ ਬਦਲਾਅ ਦੀ ਅਸੀਂ ਗੱਲ ਕਰਦੇ ਹਾਂ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਨੇਤ੍ਰਿਤਵ ਤੁਸੀਂ ਉਹ ਬਦਲਾਅ ਲੈ ਕੇ ਧਰਤੀ ਤੇ ਆ ਸਕਦੇ ਹੋ। ਔਰ ਤੁਹਾਨੂੰ ਸਾਰਿਆਂ ਨੂੰ ਇੱਕ ਅਸੀਂ ਚੀਜ਼ ਜ਼ਰੂਰ ਦੱਸਣਾ ਚਾਹਾਂਗੇ ਕਿ ਆਮ ਆਦਮੀ ਪਾਰਟੀ ਕੰਮਾਂ ਲਈ ਜਾਣੀ, ਆਪਣੇ ਪਰਸਨਲ ਕੰਮ ਨਹੀਂ, ਲੋਕਾਂ ਦੇ ਕੰਮਾਂ ਲਈ ਜਾਣੀ ਜਾਂਦੀ ਹੈ। ਤੇ ਤੁਸੀਂ ਅੱਜ ਇਸ ਪਾਰਟੀ ਦਾ ਹਿੱਸਾ ਬਣੇ ਹੋ, ਤੁਹਾਨੂੰ ਜੀ ਆਇਆਂ ਨੂੰ ਆਖਦੇ ਹਾਂ, ਨਾਲੇ ਤੁਹਾਨੂੰ ਆਸ਼ਵਾਸਨ ਦਵਾਉਂਦੇ ਹਾਂ ਕਿ ਲੋਕਾਂ ਦੇ ਜਿਹੜੇ ਵੀ ਕੰਮ ਤੁਹਾਡੇ ਵਾਰਡ, ਹਲਕੇ ਜਾਂ ਕਿੱਥੇ ਵੀ ਰੁਕੇ ਹੋਣਗੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕਰਾਇਆ ਜਾਏਗਾ। ਤੁਹਾਡਾ ਸਾਰਿਆਂ ਦਾ ਆਮ ਆਦਮੀ ਪਾਰਟੀ ਦਾ ਹਿੱਸਾ ਬਣਨ ਲਈ ਬਹੁਤ ਬਹੁਤ ਧੰਨਵਾਦ। ਔਰ ਜਿਹੜਾ ਇਲਜ਼ਾਮ ਬੀਜੇਪੀ ਲਾ ਰਹੀ ਸੀ, ਧਾਲੀਵਾਲ ਸਾਹਿਬ ਨੇ ਜਿਵੇਂ ਦੱਸਿਆ, ਜਿਹੜੇ ਲੋਕ ਨਸ਼ਾ ਵਿਕਾਉਂਦੇ ਰਹੇ ਉਹ ਅੱਜ ਇਲਜ਼ਾਮ ਲਾ ਰਹੇ ਨੇ। ਨਸ਼ਾ ਵਿਕਣਾ ਸ਼ੁਰੂ ਕਦੋਂ ਹੋਇਆ? ਦੋ ਹਜ਼ਾਰ ਸੱਤ ਤੋਂ ਸਤਾਰਾਂ ਦੇ ਵਿੱਚ। ਸਰਕਾਰ ਕਿਹਦੀ ਸੀ? ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ। ਅੱਜ ਇਹ ਲੋਕ ਇਲਜ਼ਾਮ ਲਾ ਰਹੇ ਨੇ, ਜਿਨ੍ਹਾਂ ਨੇ ਗੁਰਦੁਆਰਿਆਂ ਦੇ ਉੱਤੇ ਲੰਗਰਾਂ ਨੂੰ ਇਸਤੇਮਾਲ ਕੀਤਾ ਆਪਣੀ ਰੈਲੀਆਂ 'ਚ, ਅੱਜ ਉਹ ਕਹਿੰਦੇ ਪਏ ਨੇ ਕਿ ਐਸਜੀਪੀਸੀ ਨੂੰ ਏਦਾਂ ਨਾ ਕਹੋ। ਜਿਹੜਾ ਇਹ ਲੋਕਾਂ ਨੇ ਸੈਂਟਰ ਨਾਲ ਮਿਲ ਮਿਲ ਕੇ ਪੰਜਾਬ ਦੇ ਹੱਕਾਂ ਤੇ ਡਾਕੇ ਮਾਰੇ, ਉਹ ਕਹਿੰਦੇ ਪਏ ਨੇ ਸਾਨੂੰ ਵੋਟ ਕਰ ਦਿਓ। ਇਸ ਕਰਕੇ ਲੁਧਿਆਣਾ ਦੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਅਸਲੀਅਤ ਕੀ ਹੈ। ਔਰ ਸੰਜੀਵ ਅਰੋੜਾ ਜੀ ਇੱਕ ਨਾਇਕ ਇਮਾਨਦਾਰ ਇਨਸਾਨ ਨੂੰ ਮੈਂ ਅਪੀਲ ਕਰਾਂਗਾ ਕਿ ਉੱਨੀ ਤਰੀਕ ਨੂੰ ਜ਼ਰੂਰ ਵੋਟਾਂ ਪਾਓ ਤੇ ਉਹਨਾਂ ਨੂੰ ਜਿਤਾਓ। ਬਹੁਤ ਬਹੁਤ ਧੰਨਵਾਦ ਜੀ।